ਓਏ। ਓਏ। ਓਏ।
Landslide ਦੀ ਇਹ live video Bilaspur ਤੋਂ ਸਾਹਮਣੇ ਆਈ ਹੈ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅਚਾਨਕ ਪਹਾੜਾਂ ਤੋਂ ਵੱਡੇ ਵੱਡੇ ਪੱਥਰ ਡਿੱਗਣ ਲੱਗ ਪੈਂਦੇ ਨੇ। ਗਨੀਮਤ ਰਹਿੰਦੀ ਹੈ ਕਿ ਜਿਸ ਵੇਲੇ ਇਹ ਪੱਥਰ ਡਿੱਗਦੇ ਨੇ, ਗੱਡੀਆਂ ਦੂਜੇ ਪਾਸੇ ਹੁੰਦੀਆਂ ਨੇ। ਹਾਲਾਂਕਿ ਗੱਡੀਆਂ ਉਸ ਸਾਈਡ ਜਾ ਰਹੀਆਂ ਹੁੰਦੀਆਂ ਨੇ, ਪਰ ਇਸੇ ਦਰਮਿਆਨ ਜਦੋਂ ਪੱਥਰ ਡਿੱਗਦੇ ਨੇ ਤੇ ਟਰੱਕ ਅਤੇ ਜੋ ਗੱਡੀ ਇਸ ਦੇ ਪਿੱਛੇ ਹੁੰਦੀ ਹੈ, ਉਹ ਬੈਕ ਗੀਅਰ ਦੇ ਵਿੱਚ ਪਾਣੇ ਸ਼ੁਰੂ ਕਰ ਦਿੰਦੇ ਨੇ। ਇਸ ਹਾਦਸੇ ਦੇ ਵਿੱਚ, ਇਸ Landslide ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਕਿਸ ਤਰੀਕੇ ਦੇ ਨਾਲ ਪੱਥਰ ਡਿੱਗ ਰਹੇ ਨੇ, Landslide ਕਿਸ ਤਰੀਕੇ ਦੇ ਨਾਲ ਹੋ ਰਹੀ ਹੈ, ਕੈਮਰੇ ਦੇ ਵਿੱਚ ਇੱਕ ਖੌਫਨਾਕ ਮੰਜ਼ਰ ਕੈਦ ਹੋਇਆ ਹੈ। ਦਰਅਸਲ Himachal ਦੇ ਵਿੱਚ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਗੱਲ ਕੀਤੀ ਜਾਵੇ, ਲਗਾਤਾਰ ਤੇਜ਼ ਮੀਂਹ ਪੈ ਰਿਹਾ ਹੈ, ਜਿਸ ਦੇ ਕਾਰਨ ਇਹ Landslide ਦੀਆਂ ਤਸਵੀਰਾਂ ਜਿਹੜੀਆਂ ਨੇ ਪਹਾੜਾਂ ਦੇ ਵਿੱਚ ਜੋ ਹੋ ਰਹੀਆਂ ਨੇ, ਉਹ ਸਾਹਮਣੇ ਆ ਰਹੀਆਂ ਨੇ। ਤੇ ਇਹ ਤਸਵੀਰ Bilaspur ਦੀ ਹੈ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਚੰਡੀਗੜ੍ਹ ਮਨਾਲੀ ਫੋਰ ਲੇਨ, ਜੋ ਕਿ Bilaspur ਦੇ ਕੋਲ ਅਟਲ ਦੇ ਕੋਲ ਹੈ, ਉੱਥੇ ਇਹ Landslide ਹੋਈ ਹੈ। Bilaspur ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਦੇ ਕਾਰਨ ਚੰਡੀਗੜ੍ਹ ਮਨਾਲੀ ਫੋਰ ਲੇਨ ਥਾਪਾ ਅ, ਥਾਪਨਾ ਦੇ ਕੋਲ ਇਹ ਪੂਰੀ Landslide ਹੁੰਦੀ ਹੈ। ਰਸਤੇ ਬਲੌਕ ਹੋ ਜਾਂਦੇ ਨੇ, ਦੋਨੋਂ ਪਾਸੇ ਜਿਹੜੇ ਰਸਤੇ ਨੇ ਉਹ ਬੰਦ ਹੋ ਜਾਂਦੇ ਨੇ। ਲੋਕਾਂ ਨੂੰ ਕਾਫੀ ਪਰੇਸ਼ਾਨੀ ਹੋਈ, ਲੰਬਾ ਟ੍ਰੈਫਿਕ ਜਾਮ ਵੀ ਇਸ ਦਰਮਿਆਨ ਇੱਥੇ ਲੱਗ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀਆਂ ਜਾ ਰਹੀਆਂ ਸੀ ਤੇ ਇਸੇ ਦਰਮਿਆਨ ਅਚਾਨਕ ਪਹਾੜਾਂ ਤੋਂ ਇਹ ਪੱਥਰ ਜਿਹੜਾ ਹੈ ਡਿੱਗਣ ਲੱਗ ਪੈਂਦਾ ਹੈ। ਇਸ ਦਰਮਿਆਨ ਜੋ ਲੋਕ ਇੱਥੇ ਗੱਡੀਆਂ ਦੇ ਵਿੱਚ ਬੈਠੇ ਹੋਏ ਸਨ, ਉਹਨਾਂ ਦੇ ਵੱਲੋਂ ਇਸ ਵੀਡੀਓ ਨੂੰ, ਇਸ ਖੌਫਨਾਕ ਮੰਜ਼ਰ ਨੂੰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕੀਤਾ ਗਿਆ, ਰਿਕਾਰਡ ਕੀਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਪੱਥਰ ਸੜਕ ਤੇ ਡਿੱਗ ਰਹੇ ਨੇ, ਫੋਰ ਲੇਨ ਤੇ ਡਿੱਗ ਰਹੇ ਨੇ। ਤੇ ਇਸੇ ਦਰਮਿਆਨ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਫੋਰ ਲੇਨ ਦਾ ਕਾਫੀ ਨੁਕਸਾਨ ਹੋ ਗਿਆ, ਰਸਤੇ ਦੋਨੋਂ ਪਾਸੇ ਪੱਥਰਾਂ ਕਰਕੇ ਬਲੌਕ ਹੋ ਗਏ, ਜਿਸ ਦੇ ਕਾਰਨ ਟ੍ਰੈਫਿਕ ਜਾਮ ਵੀ ਵੱਡਾ ਲੱਗ ਗਿਆ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ, ਬਾਗਛਾਲ ਪੁਲ ਦੇ ਕੋਲ ਵੀ Landslide ਹੋਈ ਅਤੇ ਪ੍ਰਸ਼ਾਸਨ ਦੇ ਵੱਲੋਂ ਜੇਸੀਬੀ ਮਸ਼ੀਨ ਜਿਹੜੀ ਆ ਉੱਥੇ ਪਹੁੰਚਾਈ ਜਾਂਦੀ ਹੈ। ਫਿਰ ਕਾਫੀ ਸਮੇਂ ਬਾਅਦ ਜਿਹੜੀ ਆਵਾਜਾਈ ਹੁੰਦੀ ਹੈ ਮੁੜ ਬਹਾਲ ਹੋ ਜਾਂਦੀ ਹੈ। ਤੇ ਇਹ ਤਸਵੀਰਾਂ ਨੇ ਚੰਡੀਗੜ੍ਹ ਮਨਾਲੀ ਫੋਰ ਲੇਨ ਦੀਆਂ, ਜਿੱਥੇ ਇਹ Landslide ਹੋਈ। ਲੋਕ ਜਾ ਰਹੇ ਸਨ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਅੱਗੇ ਇਸ ਤਰੀਕੇ ਦਾ ਕੋਈ ਖੌਫਨਾਕ ਮੰਜ਼ਰ ਉਹਨਾਂ ਨੂੰ ਦੇਖਣ ਨੂੰ ਮਿਲੇਗਾ। ਗਨੀਮਤ ਰਹੀ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਦੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੰਬਾ ਟ੍ਰੈਫਿਕ ਜਾਮ ਲੱਗਿਆ ਹੋਇਆ ਹੈ। ਦੂਜੇ ਪਾਸੇ ਜਦੋਂ Landslide ਤੋਂ ਬਾਅਦ ਕੀ ਹਾਲਾਤ ਬਣ ਜਾਂਦੇ ਨੇ ਸੜਕ ਦੇ, ਇਹ ਉਹ ਦੂਸਰੀਆਂ ਤਸਵੀਰਾਂ ਨੇ। ਵੱਡੇ ਵੱਡੇ ਪੱਥਰ ਜਿਹੜੇ ਨੇ ਅ, ਅ, ਜਿਹੜੇ ਹਾਈ- ਹਾਈਵੇ ਤੇ ਆ ਜਾਂਦੇ ਨੇ ਤੇ ਜੋ ਹਾਲਾਤ ਬਣ ਜਾਂਦੇ ਬਣ ਜਾਂਦੇ ਨੇ, ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ। ਜੇਸੀਬੀ ਦੀ ਮਦਦ ਦੇ ਨਾਲ ਇਹਨਾਂ ਵੱਡੇ ਵੱਡੇ ਪੱਥਰਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿੰਨੀ ਦੇਰ ਤੱਕ ਇਹ ਰੈਸਕਿਊ ਜਿਹੜਾ ਹੈ ਪੱਥਰਾਂ ਨੂੰ ਸਾਈਡ ਕਰਨ ਦਾ ਕੰਮ ਨਹੀਂ ਹੋਇਆ, ਉਨੀ ਦੇਰ ਤੱਕ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਕੀਰਤਪੁਰ ਮਨਾਲੀ ਫੋਰਲੇਨ ਥਾਪਣਾ ਦੇ ਕੋਲ ਇਹ ਪੂਰੀ Landslide ਹੁੰਦੀ ਹੈ, ਜਿਸ ਦੇ ਕਾਰਨ ਅ, ਕੁਝ ਗੱਡੀਆਂ ਉੱਥੋਂ ਨਿਕਲਣ ਵਾਲੀਆਂ ਹੁੰਦੀਆਂ ਨੇ, ਪਰ ਸਮੇਂ ਰਹਿੰਦੇ ਇਹ ਗੱਡੀਆਂ ਆਪਣਾ ਬਚਾਅ ਕਰ ਲੈਂਦੀਆਂ ਨੇ। ਗੱਡੀਆਂ ਬੈਕ ਗੇਅਰ ਦੇ ਵਿੱਚ ਜੋ ਗੱਡੀ ਚਾਲਕ ਹੁੰਦੇ ਨੇ ਉਹ ਕਰ ਲੈਂਦੇ ਨੇ, ਕਿਉਂਕਿ ਇੱਕ ਗੱਡੀ ਦੇ ਅੱਗੇ ਟਰੱਕ ਵੀ ਅ, ਨਜ਼ਰ ਆ ਰਿਹਾ ਹੈ। ਤਾਂ ਦੋਨੋਂ ਪਾਸੇ ਜਿਹੜੀ ਹੈ ਅ, ਰਸਤੇ ਜਿਹੜੇ ਨੇ ਬਲੌਕ ਹੋ ਜਾਂਦੇ ਨੇ। ਪੁਲਿਸ ਦੇ ਵੱਲੋਂ ਤਤਕਾਲ ਕਾਰਵਾਈ ਕਰਦੇ ਹੋਏ ਆਵਾਜਾਈ ਜਿਹੜੀ ਵਿਵਸਥਾ ਹੁੰਦੀ ਹੈ ਉਸ ਨੂੰ ਸੰਭਾਲਿਆ ਜਾਂਦਾ ਹੈ। ਮਨਾਲੀ ਦੇ ਵੱਲੋਂ ਆਉਣ ਵਾਲੇ ਜੋ ਵਾਹਨ ਸੀ ਉਹਨਾਂ ਨੂੰ ਨੋਣੀ ਤੋਂ ਡਾਇਵਰਟ ਕਰ ਦਿੱਤਾ ਜਾਂਦਾ ਹੈ, ਜਦਕਿ ਜਿਹੜੇ ਪੰਜਾਬ ਦੇ ਵੱਲੋਂ ਜੋ ਗੱਡੀਆਂ ਆ ਰਹੀਆਂ ਸੀ ਉਹਨਾਂ ਨੂੰ ਸਵਾਰ ਘਾਟ ਤੇ ਕੈਂਚੀ ਮੋੜ ਤੋਂ ਇਹ ਰਸਤੇ ਉਹ ਪੁਰਾਣੇ ਚੰਡੀਗੜ੍ਹ ਮਨਾਲੀ ਹਾਈਵੇ ਵੱਲ ਮੋੜਿਆ ਜਾਂਦਾ ਹੈ। ਫੋਰਲੇਨ ਦੇ ਵਿੱਚ Landslide ਦੀ ਇਹ ਕੋਈ ਪਹਿਲੀ ਵੀਡੀਓ ਨਹੀਂ ਹੈ, ਆਏ ਦਿਨ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਿੱਥੇ Himachal ਦੀ ਜੇਕਰ ਗੱਲ ਕੀਤੀ ਜਾਵੇ Landslide ਜਿਹੜੀਆਂ ਨੇ ਹੋ ਰਹੀਆਂ ਨੇ ਲਗਾਤਾਰ, ਨੁਕਸਾਨ ਕਾਫੀ ਦੇਖਣ ਨੂੰ ਮਿਲ ਰਿਹਾ ਹੈ। ਪਹਾੜਾਂ ਦੇ ਵਿੱਚ ਲਗਾਤਾਰ ਜੋ ਮੌਨਸੂਨ ਆਈ ਹੈ ਉਹ ਤਬਾਹੀ ਲੈ ਕੇ ਆਈ ਹੈ, ਕਿਉਂਕਿ ਕਹਿਰ ਬਰਸਾ ਰਿਹਾ ਮੀਂਹ, ਤੇ ਇਸੇ ਤਰੀਕੇ ਦੇ ਨਾਲ ਇਹ Landslide ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿੱਥੇ ਅ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਹਾੜਾਂ ਤੋਂ ਵੱਡੇ ਵੱਡੇ ਪੱਥਰ ਜਿਹੜੇ ਨੇ ਡਿੱਗਣ ਲੱਗ ਪੈਂਦੇ ਨੇ ਤੇ ਇਸੇ ਦਰਮਿਆਨ ਲੰਬਾ ਟ੍ਰੈਫਿਕ ਜਾਮ ਲੱਗ ਜਾਂਦਾ ਹੈ।
ਓਏ। ਓਏ।
ये डेंजर जोन है, ये डालो डेंजर जोन और वो डेंजर जोन है।
जेसीबी भी ले लो ना बीच में।
जेसीबी लाओ।